ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਪਾਉਣ ਲੱਗਿਆ ਮੈਂ ਪੰਜਾਂ ਮਿੰਟਾਂ ਸਕਿੰਟਾਂ 'ਚ ਹੀ। ਜਿਹਨੂੰ ਵੀਡੀਓ ਵਧੀਆ ਲੱਗੀ ਹੋਵੇ, ਸ਼ੇਅਰ ਕਰ ਦਿਓ। ਹੁਣ ਧਾਕ ਤੇ ਆਉਣਗੀਆਂ, ਜਿਹਨੇ ਰੋਕਣਾ ਤਾਂ ਰੋਕ ਲਿਓ, ਜਿਹਨੇ ਨਹੀਂ ਵੀ ਰੋਕਣਾ ਤਾਂ ਵੀ ਰੋਕ ਲਿਓ। ਮੈਂ ਪਹਿਲਾਂ ਇਹੋ ਜਿਹੀਆਂ ਵੀਡੀਓ ਪਾਉਂਦਾ ਨਹੀਂ ਸੀ, ਹੁਣ ਪਾਬੰਦੀ ਲਾਉਣੀ ਪੈਣੀ ਆ। ਪਹਿਲਾਂ ਮੁੱਠੀ ਐਂ ਸੀ, ਹੁਣ ਮੁੱਠੀ ਐਂ ਹੋ ਗਈ ਆ। ਦੇਖ ਲਓ ਹੱਥ ਮੇਰਾ ਕਿਹੋ ਜਿਹਾ ਆ। ਜਿੱਦਣ ਇਹ ਫਿਰ ਗਿਆ ਨਾ, ਫਿਰ ਤਾਂ ਮੂਹਰਲਾ ਕੰਬਣ ਲਾ ਦਿੰਦਾ ਮੈਂ, ਸਮਝ ਗਏ? ਪੋਸਟ ਵੀ ਪਾਉਂਗਾ, reel ਵੀ ਪਾਉਂਗਾ, ਚੈੱਕ ਕਰਿਓ। ਜੇ ਵਧੀਆ ਲੱਗੀ ਹੋਵੇ, ਸ਼ੇਅਰ ਕਰ ਦਿਓ। ਇਹੀ ਜਿਹੀ ਵੀਡੀਓ ਨੂੰ ਸਪੋਰਟ ਕਰਿਓ ਤੇ ਵੱਧ ਤੋਂ ਵੱਧ, ਕਿਉਂਕਿ ਹੁਣ ਦੁਨੀਆ ਤੇ ਨਸ਼ੇ ਨੂੰ ਅੱਗ ਮੈਂ ਲਾਉਣੀ ਆ, ਨਾ ਕਿ ਤੁਸੀਂ ਲਾਉਣੀ ਆ। ਪਹਿਲਾਂ ਮੈਂ ਪਿਆਰ ਨਾਲ ਸਮਝਾਉਂਗਾ, ਫਿਰ ਮੈਂ ਪਾਬੰਦੀ ਖੁਦ ਲਾਉਂਗਾ, ਠੀਕ ਆ? ਹਾਂ, ਹੁਣ ਜੇ ਜੜ ਤੋਂ ਮਟਣਾ ਨਾ, ਹੁਣ ਇਹ ਮੈਨੂੰ ਮੁੱਦਾ ਉਠਾਉਣਾ ਪੈਣਾ, ਸਮਝ ਗਏ? ਹਾਂ, ਇਹਨਾਂ ਨੇ ਐ ਨਹੀਂ ਸੁਧਰਨਾ। ਮੈਂ ਤਾਂ ਕਹਿਣਾ ਵੀ ਇਹ ਸਿੱਖੀ ਵੱਲ ਤੁਰਨ, ਗੁਰੂ ਦੇ ਲੜ ਲੱਗਣ ਤੇ ਸਿਰ ਤੇ ਦਸਤਾਰ ਸਜਾਉਣ ਤੇ ਬਾਣੀ ਸਰਵਣ ਕਰਨ, ਸਵੇਰੇ ਸ਼ਾਮ ਗੁਰੂ ਘਰ ਜਾਣ। ਬਹੁਤ ਦਿਨ ਹੋ ਗਏ ਕਹਿੰਦੇ ਨੂੰ, ਤੇ ਹੁਣ ਨਹੀਂ। ਗੁਰੂ ਵਾਲਾ ਬਣੋ, ਨਸ਼ਿਆਂ ਨੂੰ ਛੱਡੋ, ਸਮਝ ਗਏ? ਜੇ ਨਹੀਂ ਅਮਲ ਕਰਨਾ ਤਾਂ ਤਾਂ ਫਿਰ ਰੱਬ ਕੋਲ ਜਾਣ ਲਈ ਤਿਆਰ ਹੋ ਜਾਓ, ਸਮਝ ਗਏ? ਹਾਂ, ਠੀਕ ਆ। ਖੁਸ਼ੀਆਂ ਦੇ ਜੈਕਾਰੇ, ਨਿਹਾਲ ਹੋ ਜਾਏ। ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਧੰਨ ਧੰਨ ਬਾਬਾ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।